ਗੋਭੀ ਕਿਵੇਂ ਲਾਈ ਆ ਬਾਈ?
40 ਰੁਪਏ ਕਿਲੋ ਜੀ।
ਤਹਿਬਜ਼ਦਾਰੀ ਵਿਭਾਗ 'ਚ ਇੰਸਪੈਕਟਰ ਲੱਗਿਆ ਹੋਇਆ। 5 ਮਿੰਟਾਂ 'ਚ ਤੇਰੀ ਰੇਹੜੀ ਮੂਧੀ ਮਾਰ ਕੇ ਕਮੇਟੀ ਦੇ ਟਰੱਕ ਤੇ ਚਾੜ੍ਹ ਦੂੰ। 40 ਰੁਪਈਏ ਕਿਲੋ, 20 ਦੇ ਹਿਸਾਬ ਨਾਲ 2 ਕਿਲੋ ਤੋਲ ਦੇ।
ਜੀ।
ਹੈਲੋ।
ਸਰ, ਮੋਬਾਈਲ ਦਾ ਇੱਕ ਨਵਾਂ ਪਲਾਨ ਆਇਆ, ਸੁਣਨਾ ਚਾਹੋਗੇ?
ਦਿਹਾੜੀ 'ਚ 20-20 ਫੋਨ ਕਰਕੇ ਆਪਣੇ ਪੁੱਠੇ ਸਿੱਧੇ ਪਲਾਨ ਜੇ ਦੱਸਦੇ ਰਹਿੰਦੇ ਹੋ, ਬਿੱਲ ਤੁਹਾਡੇ ਪਿਓ ਨੇ ਦੇਣਾ? ਹਾਈ ਕੋਰਟ 'ਚ ਵਕੀਲ ਲੱਗਿਆ ਹੋਇਆ। ਜੇ ਦੁਬਾਰਾ ਫੋਨ ਕਰਕੇ ਮੈਨੂੰ ਡਿਸਟਰਬ ਕੀਤਾ ਨਾ, ਮੈਂਟਲ ਹਰਾਸਮੈਂਟ ਦੇ ਕੇਸ ਤੁਹਾਡੀ ਕੰਪਨੀ ਬੰਦ ਕਰਾ ਦੂੰ। ਵਿਹਲੀ ਰੰਨ ਪਰਾਹੁਣਿਆਂ ਜੋਗੀ। ਤੂੰ ਕੀ ਦੇਖਦਾ ਓਏ? ਚਾਹੇ ਮੈਂ ਇੰਸਪੈਕਟਰ ਲੱਗਿਆ ਹੋਵਾਂ, ਚਾਹੇ ਵਕੀਲ ਲੱਗਿਆ ਹੋਵਾਂ, ਤੂੰ ਤਨਖਾਹ ਦੇਣੀ ਆ? ਮੈਂ ਬੰਦਾ ਕਬੰਦਾ ਦੇਖ ਕੇ ਪੋਸਟ ਬਦਲ ਲੈਂਦਾ ਹੁੰਨਾ। ਇਸੇ ਭਾਅ 'ਚ 2 ਕਿਲੋ ਆਲੂ ਵੀ ਤੋਲ ਦੇ।
ਜੀ।
ਓਏ,
ਓ ਬਾਪੂ।
ਇਸ ਉਮਰੇ ਘਰੇ ਨਹੀਂ ਬੈਠਿਆ ਜਾਂਦਾ, ਹੁਣ ਐਕਸੀਡੈਂਟ ਤੋਂ ਬਾਅਦ ਵੀ ਤਾਂ ਘਰੇ ਬੈਠੇਂਗਾ ਹੀ।
ਪੁੱਤ, ਮੈਂ ਬਹਿੰਦਾ ਬਹਿੰਦਾ ਵੀ ਤੇਰੇ ਵਰਗੇ ਕਈਆਂ ਨੂੰ ਨਾਲ ਲੈ ਕੇ ਬਹਿ ਜਾਂਦਾ ਹੁੰਨਾ। ਤੁਸੀਂ ਮੈਨੂੰ ਫਿਰ ਅਜੇ ਚੰਗੀ ਤਰ੍ਹਾਂ ਜਾਣਦੇ ਹੀ ਨਹੀਂ।
ਓਏ, ਅਸੀਂ ਤਾਂ ਸੋਚਿਆ ਸੀ ਕਰੰਟ ਮੁੱਕ ਗਿਆ ਹੋਣਾ, ਬਾਬਾ ਤਾਂ ਬਾਹਲਾ ਹੀ ਤੱਤਾ ਹੈ।
ਪੁੱਤ, ਕਰੰਟ ਤਾਂ ਮੇਰੇ ਚ ਇੰਨਾ ਕਿ ਫੂਕ ਮਾਰ ਕੇ ਤੇਰੇ ਵਰਗੇ ਦੀ ਭੁਰਜੀ ਬਣਾ ਦੂੰ। ਸਾਲਿਆ, ਕਿੱਲ ਕੇ ਵੀ ਐਡੀ ਕੁ ਆਵਾਜ਼, ਫਿੱਟੇ ਮੂੰਹ ਤੇਰੇ ਜੰਮਣ ਦੇ। ਸਾਲਾ ਬੋਨਲੈਸ ਜਿਹਾ ਬਾਬਾ ਦੱਸਦਾ।
ਅੱਛਾ ਨਿੱਕੇ ਵੀਰ, ਅੱਖਾਂ ਤੇਰੀਆਂ ਪਹਿਲੋਂ ਹੀ ਸੁੱਜੀਆਂ, ਸਾਡੇ ਐਕਸੀਡੈਂਟ 'ਚ ਨਾ ਪਾ ਦੇਈਂ।
ਮੈਂ ਆਲੂ ਮਾਰ ਕੇ ਸਾਲੇ ਦਾ ਸਿਰ ਪਾੜ ਦੂੰ।
ਓ ਸ਼ੁਕਰ ਕਰ ਅਸੀਂ ਦਾਰੂ ਲੈਣ ਚੱਲੇ ਆਂ। ਜੇ ਕਿਤੇ ਸਾਡਾ ਪੈਗ ਪੈਗ ਲੱਗਾ ਹੁੰਦਾ ਨਾ, ਤੂੰ ਬਾਬਾ ਹੁਣ ਨੂੰ ਕਿਤੇ PGI bed ਨੂੰ ਲੱਗਾ ਹੋਣਾ ਸੀ।
ਫਿਲਹਾਲ ਤਾਂ ਮੈਂ ਥਾਣਾ ਸਦਰ 'ਚ SHO ਲੱਗਿਆ ਹੋਇਆ। ਬੰਦੇ ਦੇ ਪੁੱਤ ਬਣ ਕੇ ਮੇਰੇ ਆਲੂ ਇਕੱਠੇ ਕਰਕੇ ਲਿਫਾਫੇ 'ਚ ਪਾ ਦਿਓ, ਨਹੀਂ ਹੋਰ 5 ਮਿੰਟਾਂ ਨੂੰ ਤੁਸੀਂ ਤਿੰਨੇ ਪਟੇ ਵਾਲੀ ਮਸ਼ੀਨ ਥੱਲੇ ਹੋਵੋਗੇ।
ਓਏ, ਅਸੀਂ ਕਦੇ ਬੋਤਲ ਪੀ ਕੇ ਪਟਵਾਰੀ ਨਹੀਂ ਟੱਪੇ। ਓ ਤੂੰ ਸੋਫੀਓ SHO ਲੱਗ ਗਿਆ।
ਬੋਲ ਹੁਣ।
ਚੱਲ ਫਟਾਫਟ ਕਰ, ਆਲੂ ਗੋਭੀ ਜੇ ਇਕੱਠੇ ਕਰ, ਚੱਲ ਬਣਾ ਜਾ ਕੇ ਘਰੇ। ਵੱਡਾ ਆਇਆ SHO ਦਾ। SHO ਸਾਹਿਬ।
ਗਿੱਲ, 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 ਗਿੱਲ।
ਹਾਂਜੀ, how much? 1000.
ਕੋਈ ਨਾ, ਹੁਣ ਲੱਗ ਜੂ ਪਤਾ ਤੁਹਾਨੂੰ। ਚਲੋ।
ਓ ਯਾਰ।
ਓ ਚਲੋ।
ਓ ਯਾਰ, ਕੀ ਕਰੀ ਜਾਂਦਾ ਯਾਰ ਤੂੰ, ਦੱਸ।
ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪਰਸ ਤੁਹਾਡਾ ਹੀ ਹੈ?
ਹਾਂ, ਇਹ ਤਾਂ ਮੇਰਾ ਪਰਸ ਆ।
ਇਹ ਦੋਨੋਂ ਚੋਰ ਨੇ।
ਨਹੀਂ,
ਇਹਨਾਂ ਨੇ ਤੁਹਾਡਾ ਪਰਸ ਚੋਰੀ ਕੀਤਾ ਹੈ।
ਨਹੀਂ, ਨਹੀਂ,
ਮੈਂ CCTV ਤੇ ਫੜਿਆ ਇਹਨਾਂ ਨੂੰ।
ਪਰ ਇਹਦੇ ਵਿੱਚ ਤਾਂ 7000 ਰੁਪਈਆ ਸੀ।
350 ਸੀਗੇ ਜੀ।
ਓ 350 ਵੀ ਕਿੱਥੇ ਆ ਇਹਦੇ 'ਚ?
ਉਹ ਤਾਂ ਅਸੀਂ
ਖਾ ਗਏ ਜੀ।
ਇੱਥੋਂ ਤੋਂ ਲੈ ਕੇ ਗੇਟ ਤੱਕ ਜਾਂਦੇ ਜਾਂਦੇ 1 ਮਿੰਟ 'ਚ ਹੀ ਖਾ ਗਏ? ਕੀ ਗੱਲ, ਸਿੱਧੇ ਨੋਟ ਹੀ ਚੱਬ ਗਏ ਸੀ?
ਸੱਚ ਸੱਚ ਦੱਸੋ, ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਮੈਂ ਕਿੱਦਾਂ ਦਾ ਸਿਕਿਉਰਿਟੀ ਅਫਸਰ ਹਾਂ।
ਪ੍ਰਗਟ, ਇਹਨਾਂ ਦੇ ਪੈਸੇ ਦੇ ਹੀ ਦੇ ਯਾਰ, ਨਹੀਂ 350 ਚ ਕਿੱਥੇ ਤਿੰਨਾਂ ਦੀ ਜ਼ਮਾਨਤ ਕਰਾਉਂਦਾ ਫਿਰੇਂਗਾ।
ਇਹ ਵੀ ਤੁਹਾਡੇ ਨਾਲ ਰਲਿਆ ਹੋਇਆ, ਪੂਰੀ ਗੈਂਗ ਹੈ ਇਹਦਾ ਮਤਲਬ।
ਨਹੀਂ ਨਹੀਂ, ਮੈਂ ਤਾਂ ਅੰਕਲ ਜੀ ਦੇ ਪੈਸੇ ਮੋੜਨ ਵਾਸਤੇ ਖੜਾ ਸੀਗਾ ਜੀ।
ਤੇ ਫਿਰ ਦਿੱਤੇ ਕਿਉਂ ਨਹੀਂ?
ਇਹਨਾਂ ਨੇ ਕਾਰਡ ਤੋਂ ਪੇਮੈਂਟ ਕਰਤੀ, ਫਿਰ ਮੈਂ ਕੱਢੇ ਹੀ ਨਹੀਂ।
ਉਹ ਤਾਂ ਪੁਲਿਸ ਕੱਢੂਗੀ ਤੁਹਾਡੀਆਂ ਰੜਕਾਂ ਹੁਣ ਸਾਰਿਆਂ ਦੀਆਂ। ਉਹ ਸ਼ਰਮ ਨਹੀਂ ਆਉਂਦੀ ਹੱਟਾ ਕੱਟਾ ਹੋ ਕੇ ਚੋਰੀਆਂ ਕਰਵਾਉਂਦੇ ਨੂੰ? ਸਿਕਿਉਰਿਟੀ ਅਫਸਰ ਸਾਹਿਬ।
ਹਾਂਜੀ।
ਇਹ ਬੰਦੇ ਛੁੱਟਣੇ ਨਹੀਂ ਚਾਹੀਦੇ, ਨਹੀਂ ਕੱਲ ਨੂੰ ਹਰੇਕ ਚੈਨਲ ਤੇ ਸਾਰਾ ਦਿਨ ਇਹੀ ਨਿਊਜ਼ ਚੱਲੂਗੀ ਕਿ ਫਲਾਨੇ ਮਾਲ 'ਚ ਜੇਬ ਕਤਰੇ ਛੱਡਤੇ ਕਿਉਂਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਸੀ। ਸ਼ਾਇਦ ਤੁਹਾਨੂੰ ਇਸ ਗੱਲ ਦਾ ਇਲਮ ਨਹੀਂ ਕਿ ਚੈਨਲ ਰੈੱਡ ਨਿਊਜ਼ ਤੇ ਮੈਂ ਚੀਫ ਐਡੀਟਰ ਲੱਗਿਆ ਹੋਇਆ।
ਭੈਣ ਜੀ, ਅੰਕਲ ਜੀ ਹੁਣੀ ਕਿੰਨੇ ਕੁ ਘੰਟੇ ਬਾਅਦ ਨੌਕਰੀ ਬਦਲ ਲੈਂਦੇ ਆ ਜੀ? ਕੱਲ ਤਾਂ ਐਸਐਚਓ ਸਾਹਿਬ ਲੱਗੇ ਹੋਏ ਸੀ, ਅੱਜ ਐਡੀਟਰ ਸਾਹਿਬ ਲੱਗੇ।
ਪੁੱਤ, ਮੈਂ ਤਾਂ ਰੋਜ਼ ਹੀ ਕੁਛ ਨਾ ਕੁਛ ਲੱਗਿਆ ਰਹਿਣਾ। ਲੈ ਜਾਓ ਇਹਨਾਂ ਨੂੰ।
ਚਲੋ।
ਸੀਆਂ ਮੰਗਾ ਲਓ ਭਰਾ, ਥੱਕ ਗਏ ਖੜੇ ਖੜੇ, ਆਉਣਗੇ ਇਧਰੋਂ ਹੀ।
ਸੇਠ ਜੀ, ਸਵੇਰ ਤੋਂ ਬਿਠਾ ਕੇ ਰੱਖਿਆ ਜੀ ਤੁਸੀਂ ਨਾਸ਼ਤੇ ਦਾ ਕਹਿ ਕੇ, ਲੰਚ ਵੀ ਲੰਘ ਗਿਆ ਜੀ, ਕਦੋਂ ਕਰਾਉਂਗੇ ਜੀ ਨਾਸ਼ਤਾ?
ਉਹ ਬਹਿ ਜਾਓ ਯਾਰ, ਤੁਸੀਂ ਕਿਹੜਾ ਦਫ਼ਤਰ ਜਾਣਾ ਹੁੰਦਾ, ਸਾਰੀ ਦਿਹਾੜੀ ਇੱਥੇ ਹੀ ਮੰਗਣਾ ਹੁੰਦਾ।
ਆਓ ਜੀ, ਇਸ ਟਾਈਮ ਤੱਕ ਤਾਂ 250-300 ਰੁਪਏ ਕਮਾ ਲੈਂਦੇ ਆ ਜੀ।
250-300 ਰੁਪਈਆ?
ਹਾਂਜੀ।
ਉਹ ਗੱਲ ਸੁਣ।
ਹਾਂ।
ਲੋਕਾਂ ਨੇ ਆਟੋ ਪਾਏ ਹੁੰਦੇ, ਆਪਾਂ ਮੰਗਤੇ ਹੀ ਨਾ ਪਾ ਲਈਏ ਪੰਜ ਚਾਰ।
ਗੱਲ ਤਾਂ ਸਹੀ ਹੈ ਯਾਰ ਤੇਰੀ। ਇਹਨਾਂ ਨੂੰ ਕਹਿ ਦਾਂਗੇ ਬੋਤਲ ਦੇ ਚਿਕਨ ਦੇ ਜਾ ਕਰੋ, ਬਾਕੀ ਭਾਨ ਤੁਹਾਡੀ।
ਓਏ ਆ ਗਿਆ, ਆ ਗਿਆ।
ਰੈਡੀ?
ਵੰਡ ਦੋ।
ਚੱਲ ਚੱਲ।
ਲਓ ਜੀ ਪੂਰੀਆਂ, ਲਓ ਵੀ ਪੂਰੀਆਂ, ਲਓ ਵੀ ਪੂਰੀਆਂ।
ਉਹ ਤੇਰਾ ਸਹੁਰਾ ਤਾਂ ਦੇਖ ਹੀ ਨਹੀਂ ਰਿਹਾ।
ਛੋਲੇ ਬੰਦ ਕਰ ਦੋ ਏ। ਫੜਾ ਉਰਾਂ, ਫੜਾ ਉਰਾਂ, ਫੜਾ।
ਉਹ ਦੇਖ ਲਿਆ, ਉਹ ਸੁੱਜੇ ਜਿਹੀਆਂ ਖਾਣੇ ਨੇ।
ਫੜਾ।
ਸੇਠ ਜੀ, ਏਦਾਂ ਨਾ ਕਰੋ ਜੀ, ਭੁੱਖ ਬਹੁਤ ਲੱਗੀ ਹੈ।
ਛੱਡ, ਫੜਾ ਇੱਧਰ, ਛੱਡ।
ਪਹਿਲੀ ਸਵੇਰ ਦਾ ਬਿਠਾ ਕੇ ਰੱਖਿਆ ਤੁਸੀਂ। ਸੇਠ ਜੀ, ਛੱਡ ਦੋ। ਨਹੀਂ ਸੇਠ ਜੀ, ਛੱਡ ਦੋ, ਛੱਡ ਦੋ।
ਸ਼ਰਮ ਨਹੀਂ ਆਉਂਦੀ ਮੰਗਤਿਆਂ ਤੋਂ ਖੋਹ ਕੇ ਖਾਂਦਿਆਂ ਨੂੰ? ਓਏ ਖੋਹਣ ਨਾਲੋਂ ਤਾਂ ਚੰਗਾ ਇਹਨਾਂ ਦੇ ਨਾਲ ਬਹਿ ਕੇ ਹੀ ਮੰਗ ਲਓ। ਕਿਵੇਂ ਸਾਲਿਆਂ ਨੇ ਖੋਹ ਖੋਹ ਕੇ ਲਿਫਾਫੇ ਭਰੇ ਆ।
ਨਹੀਂ ਨਹੀਂ, ਸਾਡੇ
ਫਟੇ ਮੂੰਹ ਤੁਹਾਡੇ ਜੰਮਣ ਦੇ।
All the best.
ਹਾਂ।
ਓਏ, ਇਹ ਕੀ ਕਰ ਰਿਹਾ?
ਤੇਰੇ ਡੈਡੀ ਨੇ ਤਾਂ ਪੂਰਾ ਮਹੱਲਾ ਇਕੱਠਾ ਕਰ ਰੱਖਿਆ ਮੈਨੂੰ ਕੁੱਟਣ ਲਈ। ਪਲੀਜ਼ ਇੱਕ ਵਾਰੀ ਮੈਨੂੰ ਇੱਥੋਂ ਕੱਢ ਦੇ, ਮੁੜ ਕੇ ਨਹੀਂ ਆਉਂਦਾ।
ਸਾਡੀ ਜੁਆਇੰਟ ਫੈਮਿਲੀ ਹੈ।
ਫੇਰ ਤਾਂ ਮੇਰੇ ਜੁਆਇੰਟ ਬਚ ਗਏ।
ਗਗਨ ਬੇਟੇ, ਕੀ ਗੱਲ, ਮੁੰਡਾ ਡਰਿਆ ਜਿਹਾ ਲੱਗਦਾ?
ਨਾ ਡੈਡੀ, ਡਰਦਾ ਨਹੀਂ, ਥੋੜਾ ਸੰਗਦਾ ਹੈ।
ਕਾਕਾ ਜੀ, ਸਾਡੇ ਸੰਗਣ ਸੰਗਾਉਣ ਤੇ ਮੰਗਣ ਮੰਗਾਉਣ ਦਾ ਕੋਈ ਰਿਵਾਜ ਨਹੀਂ। ਆਜੋ ਲੰਘਿਆ, ਆਜੋ, ਇੱਧਰ ਆਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਜੀ। ਪੈਰੀ ਪੈਣਾ ਜੀ।
ਜਿਉਂਦਾ ਰਹਿ।
ਇੱਥੇ ਬੈਠੋ।
ਇੱਥੇ ਬੈਠੋ, ਹਾਂ ਪਲੀਜ਼।
ਬੈਠੋ ਬੈਠੋ।
ਕਾਕਾ, ਉਮਰ ਕਿੰਨੀ ਹੈ ਤੇਰੀ?
ਜੇ ਉਮਰ ਦੱਸਤੀ ਫਿਰ ਹੋਰ ਕੁਝ ਤਾਂ ਪੁੱਛਣਾ ਹੀ ਨਹੀਂ ਤੁਸੀਂ।
ਨਾ ਨਾ, ਤੁੱਕਾ ਨਹੀਂ ਲਾਉਣਾ ਬੇਟੇ, ਤੁੱਕਾ ਨਹੀਂ ਲਾਉਣਾ। ਜੇ ਨਹੀਂ ਪਤਾ ਤਾਂ ਘਰੇ ਮੰਮੀ ਨੂੰ ਫੋਨ ਕਰਕੇ ਪੁੱਛ ਲਓ।
ਉਮਰ 30 ਪਲੱਸ ਹੈ ਜੀ।
30 ਪਲੱਸ ਤਾਂ ਮੈਂ ਵੀ ਹਾਂ। 30 ਪਲੱਸ 30। ਤੂੰ 30 ਚ ਕਿੰਨਾ ਕੁ ਪਲੱਸ ਆ, ਇਹ ਦੱਸ।
35 ਸਾਲ ਜੀ।
35 ਸਾਲ?
ਉਮਰ ਦਾ ਕੀ ਹੈ, ਇੰਨਾ ਕੁ ਤਾਂ ਚੱਲ ਜਾਂਦਾ ਹੈ। ਮੈਂ ਤੁਹਾਡੇ ਦਾਦਾ ਜੀ ਤੋਂ 12 ਸਾਲ ਛੋਟੀ ਸੀ।
ਫੇਰ ਤਾਂ ਦਾਦੇ ਨੇ ਗੋਦ ਹੀ ਲਈ ਹੋਣੀ ਹੈ।
ਤੁਸੀਂ ਦਾਰੂ ਪੀ ਲੈਂਦੇ ਹੋ?
ਪੁੱਛ ਰਹੇ ਹੋ ਜਾਂ ਆਫਰ ਕਰ ਰਹੇ ਹੋ?
ਪੁੱਛ ਰਿਹਾ ਜੀ।
ਨਹੀਂ ਜੀ, ਫੇਰ ਤਾਂ ਮੈਂ ਨਹੀਂ ਪੀਂਦਾ।
ਤੇ ਜੇ ਆਫਰ ਕੀਤੀ ਹੁੰਦੀ ਫੇਰ ਪੀ ਲੈਣੀ ਸੀ?
ਫਿਰ ਮੈਂ ਇਸ ਰਿਸ਼ਤੇ ਨੂੰ ਕੋਰੀ ਨਾ ਕਰ ਦੇਣੀ ਸੀ, ਕਿਉਂਕਿ ਜਿਹੜੇ ਘਰੇ ਸ਼ਰਾਬ ਦੀ ਗੱਲ ਚੱਲਦੀ ਹੈ ਅਸੀਂ ਉੱਥੇ ਪੈਰ ਵੀ ਨਹੀਂ ਪਾਉਂਦੇ। ਇਹੋ ਜਿਹਾ ਪਰਿਵਾਰ ਹੈ ਸਾਡਾ।
ਸਦਕੇ ਜਾਵਾਂ, ਜਦੋਂ ਦਾ ਆਇਆ ਮੁੰਡਾ ਹੁਣ ਮਾੜਾ ਜਿਹਾ ਚੰਗਾ ਲੱਗਿਆ।
ਕਾਕਾ ਜੀ, ਥੋੜਾ ਪੜ੍ਹਾਈ ਲਿਖਾਈ ਬਾਰੇ ਦੱਸੋ।
ਪੜ੍ਹਾਈ ਲਿਖਾਈ ਬਹੁਤ ਵਧੀਆ ਚੀਜ਼ ਹੈ ਜੀ, ਸਭ ਨੂੰ ਕਰਨੀ ਚਾਹੀਦੀ ਹੈ। ਪੜ੍ਹਾਈ ਲਿਖਾਈ ਬਿਨਾਂ ਬੰਦਾ ਕੀ ਹੈ ਜੀ? ਕੁਝ ਵੀ ਨਹੀਂ। ਕਾਲਾ ਅੱਖਰ ਮੱਝ ਬਰਾਬਰ ਜੀ।
ਮੈਂ ਤੇਰੀ ਸਲਾਹ ਨਹੀਂ ਪੁੱਛੀ, ਮੈਂ ਇਹ ਪੁੱਛਿਆ ਕਿੰਨਾ ਕੁ ਪੜ੍ਹੇ ਹੋਏ ਹੋ?
ਹੁਣ ਮੈਂ ਤੁਹਾਡੇ ਸਾਰੇ ਸਾਹਮਣੇ ਝੂਠ ਤਾਂ ਬੋਲ ਨਹੀਂ ਸਕਦਾ ਜੀ। ਇੰਨਾ ਪੜ੍ਹਿਆ ਲਿਖਿਆ ਜੀ, ਸਾਰਾ ਹਿਸਾਬ ਕਿਤਾਬ ਆਪ ਕਰ ਲੈਣਾ ਜੀ।
ਨਾ ਹਿਸਾਬ ਕਿਤਾਬ ਕਰਨ ਨੂੰ ਅਕਾਊਂਟੈਂਟ ਲੱਗਿਆ ਹੋਇਆ? ਕੰਮ ਕੀ ਕਰਦੇ ਹੋ?
ਮੈਂ ਜੀ ਅੰਕਲ ਖੇਤੀਬਾੜੀ ਕਰਦਾ ਜੀ।
ਖੇਤੀਬਾੜੀ ਕਰਦੇ ਹੋ, ਬਹੁਤ ਅੱਛੀ ਗੱਲ ਹੈ, ਪਰ ਕੰਮ ਕੀ ਕਰਦੇ ਹੋ?
ਅੰਕਲ, ਖੇਤੀਬਾੜੀ ਵੀ ਤਾਂ ਕੰਮ ਹੀ ਹੈ ਜੀ।
ਮੈਂ ਸੋਚਿਆ ਸੀ ਮੇਰਾ ਜਵਾਈ ਜਾਂ ਇੰਜੀਨੀਅਰ ਹੋਊਗਾ ਜਾਂ ਡਾਕਟਰ ਹੋਊਗਾ।
ਅੰਕਲ, ਹੁਣ ਕਿਸੇ ਦੀ ਸੋਚ ਨੂੰ ਆਪਾਂ ਰੋਕ ਥੋੜੀ ਸਕਦੇ ਹਾਂ। ਮੇਰਾ ਮਤਲਬ ਖੇਤੀਬਾੜੀ 'ਚ ਵੀ ਡਾਕਟਰ ਹੁੰਦੇ ਨੇ ਜੀ।
ਮੈਂ ਅਸਲੀ ਡਾਕਟਰਸ ਦੀ ਗੱਲ ਕਰ ਰਿਹਾ, ਫਸਲੀ ਦੀ ਨਹੀਂ। ਨਾਲੇ ਅੱਜ ਕੱਲ ਖੇਤੀ 'ਚ ਕਮਾਈਆਂ ਰਹੀਆਂ ਕਿੱਥੇ ਨੇ?
ਅੰਕਲ, ਖੇਤੀਬਾੜੀ ਨਾਲ ਸਾਡੀਆਂ ਜੇਬਾਂ ਤਾਂ ਨਹੀਂ ਭਰਦੀਆਂ, ਪਰ ਲੋਕਾਂ ਦੇ ਢਿੱਡ ਜ਼ਰੂਰ ਭਰਦੇ ਨੇ।
ਆੜਤੀ ਦਾ ਹਿਸਾਬ ਕਿਤਾਬ ਮੈਂ ਕਰ ਲੈਣਾ ਤੇ ਘਰ ਦਾ ਹਿਸਾਬ ਗਗਨ ਕਰ ਲਿਆ ਕਰੂਗੀ।
ਆਹਾ, ਇੱਕ ਵਾਰੀ ਭਾਜੀ ਫੇਰ ਬੋਲਿਓ, ਮੈਂ ਰਿਕਾਰਡ ਕਰ ਲਾਂ।
ਆ ਤੂੰ ਬੰਦ ਕਰ ਆਪਣਾ ਚੈਨਲ। ਦੇਖੋ ਜੀ, ਮੈਂ ਜੋ ਪੁੱਛਣਾ ਸੀ ਪੁੱਛ ਲਿਆ। ਮੈਨੂੰ ਤਾਂ ਬਿਲਕੁਲ ਤਸੱਲੀ ਨਹੀਂ ਹੋਈ। ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਲਓ।
ਮੈਂ? ਕਾਕਾ ਜੀ, ਬੀਮਾ ਹੋਇਆ ਤੁਹਾਡਾ?
ਪਰ ਮੈਨੂੰ ਤਾਂ ਕਬਜ਼ ਹੈ ਨਹੀਂ ਜੀ।
ਮੈਂ ਅਨੀਮੇ ਦੀ ਗੱਲ ਨਹੀਂ ਕਰ ਰਿਹਾ, ਬੀਮੇ ਦੀ ਗੱਲ ਕਰ ਰਿਹਾ।
ਵੇ ਹੁਣ ਤੂੰ ਫੇਰ ਲੱਗ ਗਿਆ ਪਾਲਿਸੀਆਂ ਵੇਚਣ। ਕਾਕਾ, ਵਿਆਹ ਤੋਂ ਬਾਅਦ ਮੁੰਡੇ ਦਾ ਪਹਿਲਾ ਫਰਜ਼ ਕੀ ਬਣਦਾ ਹੈ?
ਪਹਿਲਾ ਫਰਜ਼ ਤਾਂ ਇਹ ਹੁੰਦਾ ਵੀ ਗੁਰਦੁਆਰਾ ਸਾਹਿਬ ਦੇ ਬੇਲ ਵਾਲੇ ਸਾਰੇ ਭਾਂਡੇ ਪੂਰੇ ਕਰੀਏ, ਇੱਕ ਵੀ ਭਾਂਡਾ ਘਰੇ ਨਹੀਂ ਰਹਿਣਾ ਚਾਹੀਦਾ। ਕਿਉਂ? ਬੇਇੱਜ਼ਤੀ ਬਹੁਤ ਹੁੰਦੀ ਹੈ ਨਾ ਜੀ, ਕਿਉਂਕਿ ਉੱਤੇ ਲਿਖਿਆ ਹੁੰਦਾ ਸੇਵਾ ਕਰਾਈ ਫਲਾਣਾ ਸਿੰਘ, ਸਾਨੋ ਸਰਦਾਰ ਫਲਾਣਾ ਸਿੰਘ। ਮਜ਼ਾਕ ਕਰ ਰਿਹਾ ਸੀਗਾ ਜੀ। ਅਸਲੀ ਫਰਜ਼ ਤਾਂ ਇਹ ਹੁੰਦਾ ਵੀ ਘਰ ਵਾਲੀ ਦੇ ਸਾਰੀ ਉਮਰ ਚਾਅ ਪੂਰੇ ਕਰੇ।
ਇੱਕ ਮਿੰਟ, ਇੱਕ ਮਿੰਟ ਕਾਕਾ ਜੀ, ਚਾਅ ਤਾਂ ਤੁਸੀਂ ਮੂੰਹ ਜ਼ਬਾਨੀ ਪੂਰੇ ਕਰ ਲਏ, ਹੁਣ ਆਏਂ ਦੱਸੋ ਵੀ ਗਾਹਾਂ ਦਾ ਕੀ ਪਲਾਨ ਹੈ?
ਜੇ ਤਾਂ ਤੁਸੀਂ ਹਾਂ ਕਰਤੀ ਫਿਰ ਤਾਂ ਘਰੇ ਵੱਡਾ ਸਾਰਾ ਡੱਬਾ ਲੈ ਜਾਊਂਗਾ ਜੀ, ਨਹੀਂ ਤਾਂ ਫਿਰ ਨਿੱਕਾ ਜਿਹਾ ਮੂੰਹ ਲੈ ਜਾਊਂਗਾ ਜੀ।
ਸਤਨਾਮ, ਬਈ ਮੈਨੂੰ ਤਾਂ ਮੁੰਡਾ ਪਸੰਦ ਹੈ।
ਲੈ ਬਈ, ਮੁੰਡਾ ਤਾਂ ਸਾਨੂੰ ਵੀ ਪਸੰਦ ਹੈ।
ਹਾਂ ਹਾਂ, ਸਾਨੂੰ ਵੀ
ਪਸੰਦ ਹੈ।
ਠੀਕ ਆ ਮਾਤਾ, ਤੇਰਾ ਕਿਹਾ ਸਿਰ ਮੱਥੇ। ਕਾਕਾ, ਤੁਸੀਂ ਕੱਲ੍ਹ ਨੂੰ ਆਪਣੇ ਪੇਰੈਂਟਸ ਲੈ ਕੇ ਆਇਓ, ਵਿਆਹ ਦੀ ਗੱਲ ਅਸੀਂ ਉਹਨਾਂ ਨਾਲ ਕਰਾਂਗੇ।
Thank you daddy.
ਨਾ, ਡੈਡੀ ਗੱਲ ਪੱਕੀ ਹੋਣ ਤੋਂ ਬਾਅਦ।
ਚਲੋ ਠੀਕ ਆ ਅੰਕਲ।
ਹੁਣ ਚਾਹ ਚੂਹ ਧਰ ਲਓ ਮੁੰਡੇ ਵਾਸਤੇ।
ਚਾਹ ਦੀ ਕੀ ਲੋੜ ਆ, ਥੋੜਾ ਚਾਅ ਚੜ੍ਹਿਆ ਸਾਰਿਆਂ ਨੂੰ।
ਆਜੋ, ਆਜੋ।
ਗੱਲ ਸੁਣ ਓਏ, ਜੇ ਤਾਂ ਤੂੰ ਵਿਆਹ ਤੋਂ ਬਾਅਦ ਆਪਣੇ ਉਹ ਦੋਨੋਂ ਅਵਾਰਾ ਦੋਸਤਾਂ ਦਾ ਸਾਥ ਛੱਡੇਂਗਾ, ਫਿਰ ਤਾਂ ਮੈਂ ਵਿਆਹ ਲਈ ਹਾਂ ਕਰਾਂਗਾ। ਨਹੀਂ, ਮੇਰੇ ਵੱਲੋਂ ਹੁਣੇ ਹੀ ਨਾ ਹੈ।
ਇਸ ਵੇਲੇ ਤਾਂ ਜੇ ਮੈਨੂੰ ਸਰੀਰ ਛੱਡਣ ਨੂੰ ਕਹੋਗੇ, ਮੈਂ ਉਹ ਵੀ ਛੱਡ ਦੂੰਗਾ, ਪਰ ਫਿਰ ਵੀ ਜੇ ਮੇਰਾ ਗਗਨ ਨਾਲ ਵਿਆਹ ਨਾ ਹੋਇਆ, ਮੈਂ ਤੁਹਾਨੂੰ ਨਹੀਂ ਛੱਡਣਾ।
ਡਨ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਓ, welcome ਜੀ ਆਇਆਂ ਨੂੰ। ਆਓ, ਆਓ ਪਲੀਜ਼।
ਆਓ ਜੀ, ਆਓ।
ਚਲੋ, ਚਲੋ।
ਬੇਟੇ, ਅਸੀਂ ਤਾਂ ਤੇਲ ਵੀ ਨਹੀਂ ਚੋਇਆ, ਸੁੱਕਾ ਹੀ ਤਿਲਕ ਗਿਆ। ਇਹ ਸਾਡੇ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਲਵੰਤ ਸਿੰਘ ਜੀ, ਤੁਸੀਂ ਇੱਧਰ ਆ ਜਾਓ।
ਬੈਠੋ।
ਮਿਹਰਬਾਨੀ ਜੀ, ਮਿਹਰਬਾਨੀ।
ਬੈਠੋ, ਬੈਠੋ।
ਪ੍ਰਗਟ ਪੁੱਤ, ਤੂੰ ਉੱਥੇ ਇਕੱਲਾ ਕਿਉਂ ਬਹਿ ਗਿਆ? ਇੱਧਰ ਆ ਕੇ ਬਹਿ ਸਾਡੇ ਕੋਲ।
ਨਹੀਂ ਜੀ, ਮੈਂ ਕਿਹਾ ਤੁਸੀਂ ਸਾਰੇ ਸਿਆਣੇ ਬੈਠੇ ਹੋ, ਮੈਂ ਵਿੱਚ ਬੈਠ ਕੇ ਕੀ ਕਰੂੰਗਾ? ਤੁਸੀਂ ਕੋਈ ਗੱਲ ਕਰਨੀ ਹੋਣੀ ਹੈ।
ਬੜੀ ਤਮੀਜ਼ ਨਾਲ ਪੇਸ਼ ਆ ਰਿਹਾ ਹੈ। ਘਰੋਂ ਸਿਖਾ ਕੇ ਲਿਆਈ ਹੈ?
ਗੱਲ ਤੁਹਾਡੇ ਵਿਆਹ ਦੀ ਹੋਣੀ ਹੈ ਪੁੱਤ, ਮੂਹਰੇ ਆ ਕੇ ਬੈਠੋ।
ਆ ਗਿਆ ਜੀ, ਆ ਗਿਆ।
ਆ ਜਾ ਪੁੱਤ, ਆ ਜਾ, ਇੱਧਰ ਆ ਜਾ।
ਆ ਜਾ।
ਸੌਰੀ।
ਲੱਗਦਾ ਕਾਕਾ ਜੀ ਦਾ ਬਚਪਨ ਦਾ ਗੋਦੀ 'ਚ ਬੈਠਣ ਵਾਲਾ ਸ਼ੌਕ ਅਜੇ ਤੱਕ ਪੂਰਾ ਨਹੀਂ ਹੋਇਆ।
ਬਸ।
ਐਨੇ ਜੀਆਂ ਨੂੰ ਘਰ 'ਚ ਇਕੱਠਿਆਂ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਜੀ।
ਪੁੱਤ, ਆਪਣੇ ਲਾਣੇ ਬਾਰੇ ਵੀ ਕੁਝ ਦੱਸੋ।
ਜੀ, ਸਾਡਾ ਤਾਂ ਬਸ ਇਹੀ ਪਰਿਵਾਰ ਹੈ ਜੀ। ਮੈਂ ਮੇਰੇ ਮਾਪਿਓ ਦਾ ਕੱਲਾ ਕੱਲਾ ਪੁੱਤ ਸੀ ਤੇ ਅੱਗੇ ਮੇਰਾ ਵੀ ਇਹ ਕੱਲਾ ਕੱਲਾ ਪੁੱਤ ਹੈ।
ਚਲੋ ਕੋਈ ਗੱਲ ਨਹੀਂ। ਲਓ, ਗਗਨ ਬੇਟੀ ਵੀ ਆ ਗਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜੁਗ ਜੁਗ ਜੀ ਮੇਰੀ ਧੀ। ਕੁੜੀ ਤਾਂ ਸੋਹਣੀ ਲੱਗਦੀ ਹੈ।
ਆਜੋ ਬੇਟੇ, ਆਜੋ। ਕਾਕਾ ਜੀ, ਚਾਹ ਦਾ ਕੱਪ ਚੱਕੋ।
ਹਾਂਜੀ ਹਾਂਜੀ ਹਾਂਜੀ। ਇਹਦਾ ਗਰਮ ਹੈ।
ਚਾਹ ਗਰਮੀ ਹੁੰਦੀ ਆ।
ਨਹੀਂ ਜੀ, ਮੈਂ ਠੰਡੀ ਪੀਣਾ, ਠੰਡੀ ਕਰਕੇ ਲੈ ਕੇ ਆਓ।
ਚੱਲ ਪੁੱਤ, ਠੰਡੀ ਕਰ ਲੈ।
ਮੈਂ ਬਾਥਰੂਮ ਜਾਣਾ ਜੀ।
ਉਹ ਬੂਟੇ ਪੁੱਤ, ਆ ਕਾਕਾ ਜੀ ਨੂੰ ਵਾਸ਼ਰੂਮ ਲੈ ਕੇ ਜਾ।
ਆਜੋ ਭਾਜੀ। ਭਾਜੀ, ਇੱਧਰ ਲੈਫਟ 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 ਸਾਈਡ।
ਤੁਹਾਡੇ ਸ਼ਰਟ ਬਹੁਤ ਸੋਹਣਾ ਪਾਇਆ ਹੋਇਆ ਹੈ।
ਭਾਜੀ, ਇਹ ਤੇ ਕੁੜਤਾ ਹੈ।
ਇੱਕੋ ਗੱਲ ਹੈ ਜੀ, ਪਿੰਡਾਂ 'ਚ ਇਹਨੂੰ ਸ਼ਰਟ ਕਹਿੰਦੇ ਨੇ, ਸ਼ਹਿਰਾਂ 'ਚ ਕੁੜਤਾ ਕਹਿੰਦੇ ਨੇ, ਫਰਕ ਕੋਈ ਨਹੀਂ ਹੈਗਾ।
ਆ ਭਾਜੀ, ਇਹ ਰਾਈਟ ਸਾਈਡ ਤੇ ਬਾਥਰੂਮ ਹੈ ਜੀ।
Thank you, thank you, thank you, thank you. ਜਿਵੇਂ ਮਰਜ਼ੀ ਹੈ, ਪਰ ਕੁੜਤਾ ਤੁਹਾਡਾ ਸੀਤਾ ਬਹੁਤ ਸੋਹਣਾ ਹੈ। ਕਿਤੋਂ ਸਵਾਇਆ ਤੁਸੀਂ? ਹੈਂ? ਲੱਗਦਾ ਚਲੇ ਗਏ। ਮੈਂ ਬਾਥਰੂਮ ਆਇਆ ਕਾਹਤੋਂ ਆ ਜਦ ਕੁਛ ਆਇਆ ਹੀ ਨਹੀਂ?
ਸਾਨੂੰ ਵਿਆਹ ਬਹੁਤ ਛੇਤੀ ਚਾਹੀਦਾ ਜੀ।
ਲਓ ਜੀ, ਚੋਰ ਨਾਲੋਂ ਭੰਡ ਕਾਲੀ। ਮੇਰੀ ਵੀ ਸਿਹਤ ਅੱਜ ਕੱਲ੍ਹ ਕੁਝ ਠੀਕ ਨਹੀਂ ਰਹਿੰਦੀ।
ਪ੍ਰਗਟ, ਇਹ ਕੀ ਕਰ ਰਿਹਾ ਪੁੱਤ?
ਝੂਟੇ ਲੈ ਰਹੇ ਜੀ, ਝੂਟੇ।
ਸ਼ੌਕ ਤਾਂ ਇਹਦਾ ਝੂਟਿਆਂ ਵਾਲਾ ਵੀ ਲੱਗਦਾ ਅਧੂਰਾ ਹੀ ਰਹਿ ਗਿਆ। ਉਹ ਤੇਰੀ, ਲੱਗਦਾ ਹੋ ਗਿਆ ਸ਼ੌਕ ਪੂਰਾ। ਉਹ ਕੋਈ ਪਤਾ ਤਾਂ ਨਹੀਂ ਪਾਤਾ।
ਵੇ ਆਪਾਂ ਵੀ ਭੱਜੀਏ।
ਐਨੇ ਸਾਰੇ ਬੰਦੇ ਭੱਜਣ ਦੇਣਗੇ ਸਾਨੂੰ?
ਵੇ ਮੈਂ ਮੁੰਡੇ ਮਗਰ ਭੱਜਣ ਲਈ ਕਹਿਨੀ ਆ, ਚੱਲ।
ਮਾਤਾ ਜੀ, ਤੁਸੀਂ ਨਹੀਂ ਭੱਜਣਾ।
ਬੇ ਮੇਰੀ ਭੱਜਣ ਵਾਲੀ ਕੁਰਸੀ ਤੇਰਾ ਮੁੰਡਾ ਲੈ ਗਿਆ, ਹੁਣ ਮੈਂ ਗੋਡਿਆਂ ਭਾਰ ਭੱਜਾਂ।
ਮੈਨੂੰ ਫੜ ਲਓ, ਮੈਨੂੰ ਫੜ ਲਓ।
ਓਏ ਰੁਕ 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 ਰੁਕ। ਓ
ਉਹ ਪ੍ਰਗਟ।
ਬੇਟੇ, ਸਾਡੀ ਮਾਂ ਦੀ ਵੀਲ ਚੇਅਰ ਆ, ਕੋਈ ਗੰਢੀਰਾ ਨਹੀਂ। ਆਓ ਹਾਏ ਮੂੰਹ
ਉਹ ਮੈਨੂੰ ਫੜ ਲਓ, ਉਹ ਮੈਨੂੰ ਫੜ ਲਓ।
ਓਏ ਓਏ ਓਏ, ਰੁਕ ਜਾ ਮੇਰੇ ਪਿਓ, ਰੁਕ ਜਾ।
ਉਹ ਕੁਰਸੀ ਤਾਂ ਟੁੱਟੂਗੀ ਟੁੱਟੂਗੀ, ਰਿਸ਼ਤਾ ਵੀ ਟੁੱਟੂਗਾ।
ਹਾਏ ਦਿਮਾਗ ਖਰਾਬ ਹੋਇਆ। ਬਲਵੰਤ ਸਿੰਘ ਜੀ, ਰੋਕੋ।
ਤੂੰ ਜਦੋਂ ਬੋਲੀ ਪੁੱਠਾ ਹੀ ਬੋਲੀ।
ਉਹ ਭਾਜੀ, ਰੋਕ ਲਓ ਇਹਨੂੰ।
ਤੋਂ ਰੁਕ ਜੇ, ਰੋਕ ਲਓ, ਮੈਂ ਤੋਂ ਨਹੀਂ ਰੁਕਦੀ।
ਓ ਰੋਕ ਲਾ, ਤੈਨੂੰ ਰੱਬ ਦਾ ਵਾਸਤਾ। ਉਹ ਬੋਤਲ ਲੈ ਜਾ ਕੁਰਸੀ ਤੋਂ, ਤੇ ਕੰਧ ਕੇ ਜਾ ਕੇ ਵੱਜਿਆ, ਖੁਰਚ ਖੁਰਚ ਕੇ ਲਾਉਣਾ ਪੈਣਾ। ਹਾਏ ਡੰਗਰ ਜੀ, ਸੁਣਦਾ ਨਹੀਂ ਕਿਸੇ ਦੀ ਗੱਲ।
ਪੁੱਤ ਤੇਰਾ ਪੁੱਠੇ ਕੰਮ ਕਰ ਰਿਹਾ, ਮੈਂ ਪੁੱਠਾ ਬੋਲ ਵੀ ਨਹੀਂ ਸਕਦਾ।
ਓਏ ਹੁਣ ਉੱਪਰ ਚੜ੍ਹਨੀ ਆ।
ਰੋਕੋ ਕੋਈ ਇਹਨੂੰ।
ਓ ਰੁਕ ਜਾ।
ਮੋੜ ਤੇਰੇ ਉਹਨੂੰ ਰੋਕ।
ਓਏ ਹੱਥ ਬਣਾ ਲਾ। ਓਏ ਮੇਰੇ ਰੱਬਾ।
ਉਹ ਪ੍ਰਗਟ।
ਮੈਨੂੰ ਲੱਗਦਾ ਸਾਰੇ ਟੱਬਰ ਦੀ ਮੌਤ ਵੀਲ ਚੇਅਰ ਥੱਲੇ ਆ ਕੇ ਹੋਣੀ ਲਿਖੀ ਆ। ਸਾਲੇ ਨੇ ਹੋਣ ਵਾਲਾ ਸਹੁਰਾ ਹੀ ਮੂਹਰੇ ਲਾ ਲਿਆ।
ਨਾ ਤੁਸੀਂ ਵੀਲ ਚੇਅਰ ਤੇ ਨੈਣੋ ਦਾ ਇੰਜਣ ਰਖਾਇਆ, ਜਿਹੜੀ ਦੋ ਜਣਿਆਂ ਦੇ ਵਜਨ ਨਾਲ ਵੀ ਨਹੀਂ ਰੁਕਦੀ।
ਓਏ ਵਜਨ ਨਾਲ ਨਹੀਂ ਰੁਕਦੀ, ਓਏ ਬਟਨ ਦੱਬਣ ਨਾਲ ਰੁਕਦੀ ਆ, ਬਟਨ ਦੱਬ।
ਫਿਰ ਪਹਿਲਾਂ ਕਿਉਂ ਨਹੀਂ ਦੱਸਿਆ?
ਪਤਾ ਨਹੀਂ ਐਵੇਂ ਕੋਈ ਵਿਆਹ ਦੇ ਵਿੱਚ ਮੁਫਤ ਦੀ ਦਾਰੂ ਪੀ ਕੇ ਆਪਣਾ ਜਲੂਸ ਕਢਾ ਰਿਹਾ ਹੈ। ਹੈਂ?
ਫਿਰ।
ਡੈਡੀ, ਤੁਸੀਂ ਚੱਲੇ ਹੋ ਜੀ? ਠੀਕ ਹੈ, ਸਤਿ ਸ੍ਰੀ ਅਕਾਲ।
ਅਸੀਂ ਤੇ ਚੱਲੇ ਆ, ਪਰ ਕਾਕਾ ਜੀ, ਤੁਹਾਡੇ ਚਾਲੇ ਕੋਈ ਠੀਕ ਨਹੀਂ ਲੱਗ ਰਹੇ।
ਉਹ ਨਹੀਂ ਨਹੀਂ ਡੈਡੀ ਜੀ, ਮੈਂ ਸੰਗ ਗਿਆ ਸੀਗਾ ਤਾਂ ਕਰਕੇ ਬਸ।
ਮੂੰਹ ਦੀ ਸੰਗ ਤਾਂ ਸਮਝ ਆ ਗਈ ਆ, ਪੈਰ ਦੀ ਲੰਗ ਨਹੀਂ ਸਮਝ ਆਈ।
ਉਹ ਨਹੀਂ ਨਹੀਂ ਡੈਡੀ, ਮੈਚਿੰਗ, ਟਿੰਗ ਡਾਂਗ ਟਿੰਗ ਡਾਂਗ।
ਬਈ ਆਈਟਮਾਂ ਸਾਰੀਆਂ ਹੀ ਸਵਾਦ ਬਣੀਆਂ ਨੇ।
ਓ ਯਾਰ, ਚਟਨੀ ਪਾਇਓ ਤੁਹਾਡੇ ਚ ਕੋਈ?
ਓਏ ਆ ਪਈ ਆ ਚਟਣੀ।
ਬਸ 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 ਬਸ, ਵਾਧੂ ਹੈ।
ਵੀਰ ਜੀ, ਮੈਂ ਹੁਣੇ ਆਈ।
ਕੀ ਗੱਲ ਕਾਕਾ, ਸੁੱਕੀ ਪਲੇਟ ਨਾਲ ਹੀ ਲਾਲਾ ਪਕੌੜੇ ਖਾਈ ਜਾਂਦਾ?
ਉਹ ਕਿਉਂ ਬੇਇੱਜ਼ਤੀ ਕਰਾਉਣਾ ਓਏ? ਜਾਂ ਚਟਨੀ ਸੁਣ, ਜਦ ਸਾਹਮਣੇ ਚਟਨੀ ਪਈ ਆ, ਪਾਉਂਦੇ ਕਿਉਂ ਨਹੀਂ? ਉਹ ਚਟਨੀ ਉਹ ਦਰਅਸਲ ਅੰਨ੍ਹਾ ਨਾ ਜੀ, ਬਸ ਇਸ ਕਰਕੇ ਭੁਲੇਖੇ ਦੇ ਨਾਲ ਪਕੌੜੇ ਪਲੇਟ ਨਾਲ ਘਸਾ ਘਸਾ ਕੇ ਖਾ ਰਿਹਾ ਜੀ।
ਕਾਕਾ ਜੀ, ਅੰਨ੍ਹੇ ਤਾਂ ਮੈਨੂੰ ਤੁਸੀਂ ਲੱਗਦੇ ਹੋ।
ਹੈਂ ਡੈਡੀ?
ਓਏ ਡਾਕਟਰ ਸਾਹਿਬ ਨੇ ਸੁੱਕਾ ਪਕੌੜਾ ਘਸਾ ਘਸਾ ਕੇ ਖਾਣ ਵਾਲੀ ਗੱਲ ਤੁਹਾਨੂੰ ਆਖੀ ਆ।
ਉਹ ਡੈਡੀ, ਮੈਂ ਤਾਂ ਖਾਣੇ ਹੀ ਸੁੱਕੇ ਆ, ਇਸ ਕਰਕੇ ਪਕੌੜੇ ਪਲੇਟ ਨਾਲ ਘਸਾ ਘਸਾ ਕੇ ਖਾ ਰਿਹਾ ਤਾਂ ਕਿ ਚਟਨੀ ਦੀ ਫੀਲਿੰਗ ਆ ਜੇ। ਲਓ, ਤੁਸੀਂ ਵੀ ਲਓ।
ਸਾਲਾ ਸਾਹਿਬ, ਸਾਲਾ ਸਾਹਿਬ, ਮੈਂ ਕਹਿੰਦਾ ਗੱਡੀ ਕੱਢੋ ਫਟਾਫਟ।
ਜੀਜਾ ਜੀ, ਤੁਹਾਡੀ ਸਿਹਤ ਦੇ ਮੁਤਾਬਕ ਵਿਆਹ ਦੇ ਵਿੱਚ ਅਸੀਂ ਤੁਹਾਨੂੰ ਲੂਨਾ ਦਿੱਤੀ ਸੀ, ਹੁਣ ਤੁਸੀਂ ਕਾਰ ਮੰਗਣ ਲੱਗ ਪਏ। ਸਾਡੀ ਤਾਂ ਹੁਣ ਗੁੱਡੀ ਵੀ ਨਹੀਂ ਰਹੀ, ਗੱਡੀ ਕਿਸ ਖੁਸ਼ੀ 'ਚ ਮੰਗ ਰਹੇ ਹੋ?
ਮੈਂ ਮੰਗ ਨਹੀਂ ਰਿਹਾ, ਮੈਂ ਕਾਰ ਬਾਹਰ ਕੱਢਣ ਨੂੰ ਕਹਿ ਰਿਹਾ। ਆਪਾਂ ਗਗਨ ਦੇ ਸਹੁਰੇ ਜਾਣਾ।
ਗਗਨ ਤਾਂ ਪਹਿਲਾਂ ਹੀ ਇੱਥੇ ਆਈ ਹੋਈ ਆ, ਉਹਦੇ ਸਹੁਰੇ ਕੀ ਕਰਨ ਜਾਣਾ?
ਹਾਂ,
ਕਮਾਲ ਕਰਦੇ ਆ ਭਾਈ ਸਾਹਿਬ, ਆਪਾਂ ਪ੍ਰਾਹੁਣੇ ਦੀਆਂ ਅੱਖਾਂ ਦਾ ਸ਼ਰਤੀਆ ਇਲਾਜ ਲੱਭ ਲਿਆ।
ਸ਼ਰਤੀਆ ਇਲਾਜ ਲੱਭ ਲਿਆ।
ਹਾਂ,
ਉਹ ਸ਼ੁਕਰ ਹੈ ਮੇਰੇ ਰੱਬਾ, ਇਹਦਾ ਮਤਲਬ ਮੇਰੀ ਗਗਨ ਸਾਰੀ ਉਮਰ ਹੁਣ ਯਮਕਣ ਤੋਂ ਬਚ ਗਈ।
ਉਹ ਬਚ ਗਏ ਸਮਝੋ। ਸਾਲਾ ਸਾਹਿਬ, ਆਪਾਂ ਨੁਸਖਾ ਹੀ ਇਹੋ ਜਿਹਾ ਲੱਭਿਆ, ਨੁਸਖਾ ਵਰਤਣ ਦੀ ਲੋੜ ਹੀ ਨਹੀਂ ਪੈਣੀ। ਪ੍ਰਾਹੁਣੇ ਨੇ ਸੁਣਦੇ ਸਾਰ ਹੀ ਕਹਿਣਾ ਮੈਨੂੰ ਤਾਂ ਦਿਸਣ ਲੱਗ ਪਿਆ।
ਵਾਹ ਵਾਹ ਜੀਜਾ ਜੀ, ਅੱਜ ਪਹਿਲੀ ਵਾਰੀ ਦਿਲ ਤੋਂ ਤੁਹਾਨੂੰ ਡਾਕਟਰ ਸਾਹਿਬ ਕਹਿਣ ਨੂੰ ਜੀ ਕਰ ਰਿਹਾ।
ਗਗਨ, ਗਗਨ, ਗਗਨ!
ਲੋ, ਪ੍ਰਾਹੁਣਾ ਤਾਂ ਆਪ ਹੀ ਆ ਗਿਆ। ਉਹ ਪ੍ਰਾਹੁਣਿਆ, ਤੇਰੀਆਂ ਅੱਖਾਂ ਦਾ ਇਲਾਜ ਲੱਭ ਲਿਆ। ਜੇ ਬੰਦੇ ਨੂੰ ਪੁੱਠਾ ਟੰਗਿਆ ਜਾਵੇ, ਖੂਨ ਦਾ ਸਿੱਧਾ ਪ੍ਰੈਸ਼ਰ ਸਿਰ 'ਚ ਆ ਜਾਂਦਾ, ਉੱਤੋਂ ਪੇਸ਼ੈਂਟ ਦੇ ਚਪੇੜਾਂ ਮਾਰੀਆਂ ਜਾਣ, ਕਲੌਟ ਕਲੀਅਰ ਹੋ ਜਾਂਦਾ।
ਫੁੱਫੜ ਜੀ, ਚਪੇੜਾਂ ਮਾਰਨ ਦੀ ਲੋੜ ਹੀ ਨਹੀਂ, ਮੈਨੂੰ ਦਿਖਣ ਲੱਗ ਗਿਆ।
ਕਿਉਂ, ਮੈਂ ਕਿਹਾ ਸੀ ਨਾ, ਇਹ ਨੁਸਖਾ ਸੁਣਦੇ ਸਾਰ ਹੀ ਪ੍ਰਾਹੁਣੇ ਨੇ ਕਹਿਣ ਲੱਗ ਪੈਣਾ ਮੈਨੂੰ ਤਾਂ ਦਿਸਣ ਲੱਗ ਪਿਆ।
ਆਹ ਕਿਹਾ ਸੀ,
ਪਰ ਆਪਾਂ ਮੰਨਣਾ
ਪਰ ਆਪਾਂ ਮੰਨਣਾ ਨਹੀਂ।
ਮੰਨਣਾ ਨਹੀਂ।
ਇਹ
ਓਏ ਓਏ ਓਏ
ਡਾਕਟਰ ਸਾਹਿਬ, ਮਰੀਜ਼ ਨੂੰ ਪੁੱਠਾ ਟੰਗਣ ਨਾਲ ਉਹਦੀਆਂ ਅੱਖਾਂ ਵਾਪਸ ਆ ਜਾਂਦੀਆਂ।
ਉਹ ਸਾਲਾ ਸਾਹਿਬ, ਅੱਧਾ ਘੰਟਾ ਬੰਦੇ ਨੂੰ ਪੁੱਠਾ ਟੰਗਣ ਨਾਲ ਬੰਦੇ ਦੀਆਂ ਅੱਖਾਂ ਕੀ, ਬੰਦੇ ਦੇ ਗੁਰਦੇ ਮੂੰਹ 'ਚ ਆ ਜਾਂਦੇ ਆ। ਅੱਖਾਂ ਨਾ ਵੀ ਆਉਣ, ਘੱਟੋ ਘੱਟ ਤਜਰਬਾ ਤਾਂ ਆਊ ਮੈਨੂੰ।
ਓਏ, ਆ ਗਿਆ, ਆ ਗਿਆ।
ਮੈਨੂੰ ਤਾਂ ਲੱਗਦਾ ਹਜੇ ਦੁਖਣੀਆਂ ਆਈਆਂ, ਦੁਖਣੀਆਂ ਆਈਆਂ।
ਆ ਮੇਰੀ ਗੱਲ ਤਾਂ ਸੁਣੋ। ਆਸਮਾਨ ਆਏ ਓਏ, ਉਹ ਪੂਰੀਆਂ ਆ ਗਿਆ, ਪੂਰੀਆਂ ਆ ਗਿਆ।
ਪੂਰੀਆਂ ਨਹੀਂ ਆਈਆਂ।
ਆ ਦੇਖੋ ਡੈਡੀ ਖੜੇ, ਆ ਦੇਖੋ ਫੁੱਫੜ ਜੀ ਖੜੇ, ਆ ਦੇਖੋ ਇੱਧਰ ਚਾਚਾ ਜੀ ਖੜੇ। ਓਏ ਨਾ ਮੇਰੇ,
ਹਾਲੇ ਤਾਂ ਤੈਨੂੰ ਗੁਆਂਢੀ ਵੀ ਖੜੇ ਦਿਸਣਗੇ ਕਾਕਾ ਜੀ। ਆ ਦੇਖ ਪਾਨਾ, ਆ ਦੇਖ ਨੀਰਤਾ, ਇਹ ਆ ਦੇਖ ਸੁੱਚਾ।
ਓ ਮੇਰੀ ਗੱਲ, ਓ ਮੇਰੀ ਗੱਲ, ਓ ਮੇਰੀ ਗੱਲ ਤਾਂ ਸੁਣੋ। ਓਏ ਓਏ, ਓ ਮੇਰੀ ਗੱਲ ਤਾਂ ਸੁਣੋ।
ਆਪਾਂ ਰੁਕਣਾ ਨਹੀਂ, ਨੁਸਖਾ ਜਾਰੀ ਰੱਖੋ। ਚਪੇੜਾਂ।
ਓਏ ਓਏ
ਹੁਣ ਮੈਨੂੰ ਮਾੜਾ ਜਿਹਾ ਸਾਹ ਦਵਾਓ, 5 ਮਿੰਟ ਤੁਸੀਂ ਲਾਓ।
5 ਮਿੰਟ ਕੀ, ਮੇਰੇ ਤਾਂ 3 ਮਿੰਟ ਹੀ ਬਥੇਰੇ ਨੇ।
ਓਏ
ਭੁੱਲਰ ਦਾ ਦਿਲ ਭਾਵੇਂ ਹੌਲਾ, ਪਰ ਹੱਥ ਬੜਾ ਭਾਰਾ, ਕਿਉਂਕਿ ਕੁਝ ਸਮਾਂ ਮੈਂ ਹੋਮ ਗਾਰਡ 'ਚ ਵੀ ਲੱਗਿਆ ਰਿਹਾ, ਕੁਝ ਸਮਾਂ ਮੈਂ ਹੋਮ ਗਾਰਡ 'ਚ ਵੀ ਲੱਗਿਆ ਰਿਹਾ।
ਹੋਮ ਗਾਰਡ ਨਹੀਂ, ਹੋਮ ਗਾਰਡ ਨਹੀਂ, ਤੁਸੀਂ ਜਲਾਦ ਲੱਗੇ ਰਹੇ ਲੱਗਦੇ ਹੋ। ਓਏ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਜਵਾਈ ਭਾਈ ਤੇ ਹੱਥ ਚੱਕਦੇ ਨੂੰ?
ਉਹ ਮੇਰੇ ਹੱਥ ਚੱਕਣ ਨਾਲ ਜੇ ਜਵਾਈ ਭਾਈ ਅੱਖਾਂ ਚੱਕ ਕੇ ਤੁਰ ਸਕਦਾ ਤਾਂ ਇਸ ਪਾ ਚਪੇੜਾਂ ਕੋਈ ਮਾੜੀਆਂ ਨਹੀਂ, ਚਪੇੜਾਂ ਕੋਈ ਚਪੇੜਾਂ ਕੋਈ ਮਾੜੀਆਂ।
ਓਏ
ਕੋਈ ਮਾੜੀਆਂ ਨਹੀਂ, ਕੋਈ ਮਾੜੀਆਂ ਨਹੀਂ, ਕੋਈ ਮਾੜੀਆਂ।